ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ Heera ਅੱਠ ਸੌ ਪਚਵੰਜਾ ਤੇ। ਬਾਕੀ ਬਈ ਜਿਵੇਂ ਤੁਹਾਨੂੰ ਪਤਾ ਹੋਣਾ, ਆਪਣੇ ਸ਼ੰਭੂ ਬੈਰੀਅਰ ਤੇ ਆਪਣਾ ਧਰਨਾ ਲੱਗਿਆ ਹੋਇਆ ਤੇ ਉਹਦੇ ਕਰਕੇ ਬਈ ਮਨ ਜਿਹਾ ਨਹੀਂ ਕਰਦਾ ਤਾ ਵੀਡੀਓ ਵੂਡੀਓ ਬਣਾਉਣ ਨੂੰ ਹੁਣ। ਤੇ ਬਾਕੀ ਹੁਣ ਅੱਜ ਜਾ ਕੇ ਵੀ ਆਏ ਹਾਂ ਆਪਾਂ ਉੱਥੇ, ਤੇ ਅੱਜ ਟਾਈਮ ਕੱਢ ਕੇ ਆਪਣੇ ਸਾਰੇ ਹੀ ਬੰਦੇ ਨੂੰ ਲੈ ਕੇ ਗਏ ਆ। ਤੇ ਬਾਕੀ ਜਿਹੜੇ ਰਹਿੰਦੇ ਆ ਉਹ ਫੇਰ ਹੁਣ ਐਤਵਾਰ ਨੂੰ ਕਹਿੰਦੇ ਆ ਬਈ ਐਤਵਾਰ ਨੂੰ ਮੀਟਿੰਗ ਇੱਕ ਹੋਰ, ਉਹ ਤੋਂ ਬਾਅਦ ਦਿੱਲੀ ਕੂਚ ਕਰਨਾ। ਵੀ ਮੀਟਿੰਗ ਤੋਂ ਬਾਅਦ ਫੈਸਲਾ ਹੋਊਗਾ ਵੀ ਕਿਆ ਬਣਦਾ ਏ। ਤੇ ਉਹ ਹਿਸਾਬ ਨਾਲ ਬਈ ਅੱਜ ਆਪਾਂ ਵੀ ਦੇਖ ਕੇ ਆਏ ਤੇ ਵੀ ਜੇ ਤਾਂ ਲੋੜ ਆ ਟਰਾਲੀ ਦੀ ਫਿਰ ਤਾਂ ਉੱਥੇ ਟਰਾਲੀ ਲਾ ਦੇਣੀ ਤੀ ਆਪਾਂ ਨੇ ਹੁਣ ਪੱਕੀ, ਤੇ ਫਿਰ ਉੱਥੇ ਰਾਤ ਰੂਤ ਰਹਿ ਜੇ ਕਰੂੰਗੇ। ਬਾਕੀ ਫਿਰ ਹੁਣ ਸਾਰਿਆਂ ਨੇ ਸਲਾਹ ਕਰੀ ਵੀ ਐਤਵਾਰ ਤੱਕ ਦੇਖ ਲੈਂਦੇ, ਐਤਵਾਰ ਤੋਂ ਬਾਅਦ ਨਹੀਂ ਟਰਾਲੀ ਉੱਥੇ ਲੈ ਜੂੰਗੇ, ਜੇ ਦਿੱਲੀ ਜਾਣਾ ਪੈ ਗਿਆ ਫਿਰ ਦਿੱਲੀ ਨੂੰ ਲੈ ਜਾਂਗੇ। ਤੇ ਤਾਂ ਕਰਕੇ ਰੁਕੇ ਵੇ ਤੇ ਹੁਣ। ਬਾਕੀ ਅੱਜ ਜਾ ਕੇ ਆਏ ਹਾਂ, ਅੱਜ ਤਾਂ ਬਈ ਉੱਥੇ ਸ਼ਾਂਤੀ ਦੀ, ਤੇ ਕੋਈ ਉੱਥੇ ਜਿਹੜਾ ਬੰਬ ਬੁੰਬ ਚੱਲਦੇ ਉਹ ਸਾਰਾ ਕੁਛ ਮਾਹੌਲ ਬਾਈ ਸ਼ਾਂਤ ਤਾ ਅੱਜ ਦਾ। ਤੇ ਕੱਲ੍ਹ ਵੀ ਵਧੀਆ ਮਾਹੌਲ ਤਾਂ ਕਹਿੰਦੇ ਸ਼ਾਂਤ, ਤੇ ਅੱਜ ਵੀ। ਤੇ ਐਂ ਤਾਂ ਵਿੱਚ ਨੂੰ ਬਾਈ ਮਾੜਾ ਮੋਟਾ ਹੋ ਵੀ ਜਾਂਦਾ ਏ। ਉਹਨਾਂ ਨੇ ਐਤਕੀ ਅੱਜ ਵੀ ਵੈਸੇ ਦੋ ਤਿੰਨ ਜਣੇ ਫੱਟੜ ਤਾਂ ਹੋ ਗਏ, ਉਹਨਾਂ ਨੇ ਫੇਰ ਵਿੱਚ ਨੂੰ ਜਾ ਕੇ ਕਈ ਮੁੰਡੇ ਉੱਧਰ ਚਲੇ ਜਾਂਦੇ ਆ, ਫਿਰ ਉਹ ਫੈਰ ਫੂਰ ਕਰ ਦਿੰਦੇ ਆ। ਤੇ ਦੋ ਤਿੰਨ ਜਣੇ ਤਾਂ ਊਂ ਫੱਟੜ ਹੋ ਗਏ, ਤੇ ਅਸੀਂ ਉੱਥੇ ਤੇ ਜ਼ਿਆਦਾ ਅਸੀਂ ਥੋੜ੍ਹਾ ਜਿਹਾ ਇੱਧਰ ਨੂੰ ਆ ਗਏ ਤੇ ਟਰਾਲੀਆਂ ਵੱਲ ਨੂੰ, ਉੱਧਰ ਫਿਰ ਜਾਨੂੰ ਫਾਇਰਿੰਗ ਹੋ ਗਈ।
ਅੱਛਾ ਅੱਛਾ, ਡੇਲੀ ਵੀਡੀਓ ਦੇਖੋ।
ਬਈ ਆਪਾਂ ਨੂੰ ਡਰ ਰਿਹਾ ਭੂਆ ਨਾ।
ਸਹੀ ਹੈ।
ਕਿਸੇ ਦੇ ਖਿਲਾਫ ਨਜਾਇਜ਼ ਸ਼ਬਦ ਨਹੀਂ ਬੋਲਣਾ ਦਾ, ਪਰ ਜੋ ਕੁਛ ਹੋ ਰਿਹਾ ਇਹਦੇ ਤੇ ਸਾਨੂੰ ਬਹੁਤ ਖੇਦ ਆ ਕਿ ਅਸੀਂ ਕਦੇ ਵੀ ਇਸ ਘੋਲ ਨੂੰ ਛੱਡ ਕੇ ਇੱਥੋਂ ਇਹ ਇਹ ਆਪਦੇ ਦਿਮਾਗ ਦੇ ਵਿੱਚ ਰਚਾ ਲੈਣ, ਅਸੀਂ ਇੱਥੋਂ ਜਾਵਾਂਗੇ ਨਹੀਂ। ਅਸੀਂ ਜਦ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਕਿਉਂਕਿ ਲੋਕਾਂ ਦਾ ਕੌਲ ਆ, ਲੋਕਾਂ ਦੀਆਂ ਮੰਗਾਂ, ਤੇ ਲੋਕ ਇਹਨਾਂ ਮੰਗਾਂ ਤੇ ਹੁਣ ਹੋਈਆਂ ਤੋਂ ਬਿਨਾਂ ਉਹ ਜੀ ਨਹੀਂ ਸਕਦੇ। ਉਹਨਾਂ ਦੀਆਂ ਕਬੀਲਦਾਰੀਆਂ ਨਹੀਂ ਚੱਲਣੀਆਂ, ਉਹਨਾਂ ਦੀ ਸ਼ਾਹੀ ਉੱਤੇ ਹੋਏ ਲੋਕ ਆਉਂਦੇ ਆ ਇੱਥੇ।
ਲਓ ਜੀ, ਇਕੱਠ ਦੇਖੋ ਬਾਈ, ਪੰਜ ਛੇ ਕਿਲੋਮੀਟਰ ਨੂੰ ਇੱਧਰ ਨੂੰ ਆ ਤੇ ਦੋ ਢਾਈ ਕਿਲੋਮੀਟਰ ਪਿੱਛੇ ਦਾ, ਸੱਤ ਅੱਠ ਕਿਲੋਮੀਟਰ ਦਾ ਵਾ। ਉਹ ਜਿੱਥੇ ਤੱਕ ਨਿਗਾਹ ਜਾਂਦੀ ਆ ਉਹਤੇ ਵੀ ਗਾਹਾਂ ਹੈ। ਬਾਕੀ ਸਾਡੇ ਸਾਰੇ ਬੰਦੇ ਪਹੁੰਚੇ ਪਏ ਆ।
ਪਰਾਂ ਬਾਬੇ ਤਿੰਨ ਲਾਈਨਾਂ ਏ, ਦੋ ਪਰਾਂ ਫੁੱਲ ਹੈ। ਆ ਤਾਂ ਆਪਾਂ ਸਾਈਡ ਵਾਲੀ ਹੁੰਦੀ ਜਿਹੜੀ ਛੋਟੀ ਸੜਕ, ਉਹਦੇ ਪਰ ਜਾਂਦੇ ਆ।
ਉਰੇ ਦੋ ਦੋ ਲਾਈਨਾਂ ਚ ਹੋਵੇਗਾ।
ਦੋ ਕਿਲੋਮੀਟਰ ਦਾ ਆ ਗਏ।
ਦੋ ਕਿਲੋਮੀਟਰ ਆ ਗਏ ਬਾਈ।
ਦੋ ਕਿਲੋਮੀਟਰ, ਪੰਜ ਛੇ ਕਿਲੋਮੀਟਰ ਇੱਧਰ ਨੂੰ, ਸੱਤ ਅੱਠ ਕਿਲੋਮੀਟਰ ਦਾ ਹੈਗਾ।
ਸਤਿ ਸ੍ਰੀ ਅਕਾਲ ਜੀ। ਆ ਬਾਈ ਅਸੀਂ ਖੜੇ ਆ ਜਿਹੜਾ ਆਪਣਾ ਸ਼ੰਭੂ ਤੇ ਆਪਣਾ ਇੱਕ ਇੱਧਰ ਲੰਡਰਾਂ ਨੂੰ ਲੰਘ ਜਾਂਦਾ ਏ ਬਨੂੜ ਨੂੰ, ਆਹ ਰਾਜਪੁਰੇ ਨੂੰ ਚਲੇ ਗਿਆ ਹੈ। ਮਤਲਬ ਮੋਰਚੇ ਦਾ, ਹਾਂ ਮੋਰਚੇ ਦਾ ਮੂੰਹ ਆ ਜਿਹੜਾ ਉਹ ਇੱਧਰ ਦਿੱਲੀ ਆ, ਇੱਧਰ ਰਾਜਪੁਰਾ ਏ।
ਸੈਂਟਰ 'ਚ ਖੜੇ ਆ ਦੋਵੇਂ।
ਘੱਟੋ ਘੱਟ ਹੋਣਾ ਦਸ ਪੰਦਰਾਂ ਕਿਲੋਮੀਟਰ ਰਾਜਪੁਰਾ, ਪਰ ਉਰੇ ਤੇ ਦੇਖ ਲਓ ਅੰਦਾਜ਼ੇ ਨਾਲੇ ਆਪਾਂ ਅੰਦਾਜ਼ਾ ਹੀ ਕਹਿ ਦੇ ਵੀ ਪੰਜ ਚਾਰ ਕਿਲੋਮੀਟਰ ਹੋਰ ਪਿੱਛੇ ਤੱਕ ਮੋਰਚਾ ਹੈਗਾ, ਕਿਉਂਕਿ ਆ ਉਰੇ ਥੋੜਾ ਜਿਹਾ ਬੇਲ ਕਰਕੇ ਤਾਂ ਆਏ ਆ ਨਾ ਫਲਾਈਓਵਰ ਫਲਾਈਓਵਰ ਨਹੀਂ ਰਸਤਾ ਵੀ ਛੱਡਿਆ ਫਲਾਈਓਵਰ ਤੇ ਨਾ ਟਰਾਲੀਆਂ ਘੱਟ ਲਾਉਂਦਾ ਇੱਕ ਵਾਰ ਅਗਲਾ, ਉਹੀ ਚੱਕਰ ਆ।
ਹੂੰ, ਬਹੁਤ ਦੂਰ ਤੱਕ ਆ।
ਨਹੀਂ ਉਹ ਵੀ ਯਾਰ ਬਾਥਰੂਮ ਜਾਣਾ ਸੌ ਕੁ ਕਰਨਾ ਹੈ, ਉੱਪਰ ਔਖਾ ਹੋ ਜਾਂਦਾ ਹੈ ਫਲਾਈਓਵਰ ਤੇ, ਠੀਕ ਆ।
ਚਾਹੀਦਾ।
ਉਹ ਤਾਂ ਕਰਕੇ ਉਹਨਾਂ ਨੇ ਖੇਤਾਂ ਦੇ ਨੇੜੇ ਉਹ ਕਰਿਆ ਵੀ ਉੱਧਰ ਲਾਏ ਵੇ ਆ।
ਉੱਥੇ ਵੀ ਚਾਰ ਚਾਰ ਲਾਈਨਾਂ ਲੱਗੀਆਂ ਵੇ ਇੱਕ ਇੱਕੋ ਚ।
ਬਾਕੀ ਬਾਈ ਬਹੁਤ ਇਕੱਠ ਹੈ, ਜਿੰਨਾ ਕਹਿ ਦੋ ਉਨਾ ਇਕੱਠ ਹੋਇਆ ਹੋਇਆ।
ਬਾਕੀ ਐਤਵਾਰ ਤੱਕ ਪਤਾ ਲੱਗ ਜਾਊਗਾ ਵੀ ਮੋਰਚਾ ਇੱਥੇ ਲੱਗਣਾ ਏ ਕਿ ਜਾਊਂਗਾ ਅੱਗੇ। ਐਤਵਾਰ ਤੱਕ ਆਪਾਂ ਨੂੰ ਕਲੀਅਰ ਹੋ ਜਾਊਗਾ। ਜਿਹੜੀ ਅਗਲੀ ਮੀਟਿੰਗ ਆ ਨਾ, ਹੁਣ ਰਾਤ ਥੋੜਾ ਜਿਹਾ ਇਹਨਾਂ ਨੇ ਰਾਤ ਥੋੜੇ ਜਿਹੇ ਇਹਨਾਂ ਨੇ ਸਾਈਨ ਦਿੱਤੇ ਆ।
ਠੀਕ ਆ, ਸ਼ਾਂਤਮਈ ਮਾਹੌਲ ਨਾਲ, ਸ਼ਾਂਤਮਈ ਮਾਹੌਲ ਨਾਲ ਬੈਠੇ ਆ ਸਾਰੇ ਅੱਜ।
ਨਹੀਂ ਸਵੇਰੇ ਇਹਨਾਂ ਨੇ ਰਾਤ ਜਿਹੜੀ ਮੀਟਿੰਗ ਕਰਕੇ ਆਏ ਆ, ਅੱਗੋਂ ਦੇ ਮੂੰਹ ਮੂੰਹ ਤੇ ਪਤਾ ਲੱਗਦਾ ਦਾ ਮਾੜਾ ਜਿਹਾ, ਉਹ ਕਹਿੰਦਾ ਵੀ ਨੇੜੇ ਹੀ ਆ ਕੰਮ, ਕਿਉਂਕਿ ਵੋਟਾਂ ਯਾਰ ਵੋਟਾਂ ਜੇ ਪੰਦਰਾਂ ਵੀਹ ਦਿਨ ਮਹੀਨਾ ਪੈ ਗਿਆ ਮੋਰਚੇ 'ਚ, ਫਿਰ ਤਾਂ ਉਹਦੇ ਹੱਥ ਵੀ ਰਹਿਣਾ, ਕੋਈ ਕੋਡ ਲੱਗ ਜਾਣਾ ਫਿਰ, ਠੀਕ ਆ।
ਹਾਂ,
ਵੋਟਾਂ ਆ ਜਾਣੀਆਂ, ਕੋਡ ਲੱਗ ਗਿਆ, ਰਾਸ਼ਟਰਪਤੀ ਰਾਜ ਲੱਗ ਗਿਆ, ਫਿਰ ਤਾਂ ਉਹ ਵੀ ਨਹੀਂ ਕੋਈ ਫੈਸਲਾ ਲੈ ਸਕਦਾ। ਉਹਦੇ ਪਹਿਲਾਂ ਪਹਿਲਾਂ ਉਹਨੇ ਕਰਤਾ ਕਰਤਾ ਜਿਹੜਾ ਉਹਨੂੰ ਪਤਾ ਵੀ ਮੇਰੇ ਵੋਟਾਂ ਟੁੱਟਦੀਆਂ ਏ, ਠੀਕ ਆ, ਜੇ ਉਹਨੇ ਕਰਨਾ ਉਹਦੇ ਬਾਅਦ ਤਾਂ ਫਿਰ ਲੰਬਾ ਚਲੇ ਜਾਣਾ ਪ੍ਰੋਸੈਸ ਬਹੁਤ।
ਨਾਲੇ ਜੇ ਇੱਥੇ ਆਪਾਂ ਨੂੰ ਹੱਕ ਦੇ ਦੂੰਗੇ, ਪੰਜਾਬ ਹਰਿਆਣੇ ਨੂੰ ਦਊਂਗੇ, ਨਹੀਂ ਉੱਥੇ ਸਾਰੀਆਂ ਸਟੇਟਾਂ ਨੂੰ ਦੇਣੇ ਪੈਣੇ, ਇਹ ਵੀ ਫਰਕ ਆ।
ਨਹੀਂ ਜੇ ਉਰੇ ਵੀ ਚੱਲ ਉਹ ਤਾਂ ਕਾਨੂੰਨ ਤਾਂ ਫਿਰ ਸਾਰਿਆਂ ਵਾਸਤੇ ਇੱਕੇ ਬਣਨਾ ਏ ਯਾਰ।
ਨਹੀਂ ਨਹੀਂ ਚਾਹੀਦਾ ਯਾਰ,
ਦੱਸਾਂ ਕੀ ਆ, ਐਮ ਐਸ ਪੀ ਸਾਰੇ ਦੇਸ਼ 'ਚ ਪਹਿਲਾਂ ਵੀ ਉੱਕਣਾ ਹੀ ਐਮ ਐਸ ਪੀ ਐ, ਪਰ ਐਮ ਐਸ ਪੀ ਆਪਣੇ ਇੱਥੇ ਆਏ ਆ, ਆਪਣੇ ਪੰਜਾਬ ਹਰਿਆਣੇ ਦੇ ਡਾਂਗ ਦੇ ਜ਼ੋਰ ਪਰ ਆਪਾਂ ਨੂੰ ਮਿਲੀ ਜਾਂਦੀ ਐਮ ਸੀ ਐਮ ਐਸ ਪੀ।
ਮਿਲੀ ਜਾਂਦੀ ਹੈ।
ਹੋਰ ਸਟੇਟਾਂ ਜਾਂ ਉੱਥੇ ਆਪਣਾ ਬਿਹਾਰ ਆ, ਬੰਗਾਲ ਆ, ਜੋ ਵੀ ਆ ਸਟੇਟਾਂ ਉੱਧਰ, ਉੱਥੇ ਗਿਆਰਾਂ, ਜੇ ਆਪਣੇ ਬਾਈ ਸੌ ਫਸਲ ਦਾ ਰੇਟ ਉੱਥੇ ਗਿਆਰਾਂ ਸੌ ਆ, ਠੀਕ ਆ। ਤੇ ਉਹ ਕਾਹਤੇ ਆ, ਐਮ ਐਸ ਪੀ ਉੱਥੇ ਵੀ ਹੈਗੀ ਆ ਹੈ, ਪਰ ਉੱਥੇ ਮੰਡੀਕਰਨ ਨਹੀਂ ਹੈਗਾ, ਉਹਨੇ ਖਰੀਦਣੀ ਖਰੀਦਣੀ ਨਹੀਂ ਕਿਸੇ ਨੇ, ਆਪਣੇ ਮੰਡੀਆਂ ਕਰਕੇ ਵਿਕੀ ਜਾਂਦੀ, ਉਹ ਖਰੀਦਣੀ ਪੈਂਦੀ ਆ ਸਰਕਾਰ ਨੂੰ, ਠੀਕ ਆ।
ਡੰਡੇ ਦੇ ਡੰਡੇ ਜ਼ੋਰ ਨਾਲ।
ਉੱਥੇ ਮੰਡੀਕਰਨ ਨਹੀਂ ਹੈਗਾ, ਪ੍ਰਾਈਵੇਟ ਲੋਕ ਖਰੀਦਦੇ ਆ, ਮਤਲਬ ਉਹਨਾਂ ਨੇ ਜਿੰਨੀ ਬੋਲੀ ਲੈਣੀ ਆ ਉਨੇ ਦੀ ਵਿਕਣੀ ਆ। ਹੁਣ ਜੇ ਕਾਨੂੰਨ ਬਣ ਜਾਵੇ ਉਹਦੇ ਤੇ ਐਮ ਐਸ ਪੀ ਦੇ, ਫਿਰ ਉਹਦੇ ਥੱਲੇ ਪ੍ਰਾਈਵੇਟ ਵੀ ਬੰਦਾ ਨਹੀਂ ਖਰੀਦ ਸਕਦਾ ਜੇ ਕਾਨੂੰਨ ਬਣ ਜਾਵੇ।
ਹਾਂ, ਜੇ ਦੋ ਹਜ਼ਾਰ ਰੁਪਇਆ ਰੇਟ ਬੰਨਿਆ ਵਾ ਤਾਂ ਦੋ ਹਜ਼ਾਰ
ਸਮਝਿਆ? ਹਾਂ, ਜਿੰਨਾ ਬੰਨਿਆ ਉਹਦੇ ਉੱਥੇ ਉਨਾ ਹੀ ਵੇਚੂ।
ਮਿਨੀਮਮ ਸਪੋਰਟ ਮੁੱਲ ਆਇਆ ਨਾ, ਹਾਂ ਫਿਰ ਕੋਈ ਨਹੀਂ ਸਕਦਾ, ਫਿਰ ਕਾਨੂੰਨ ਬਣ ਗਿਆ ਉਹਦਾ ਫਿਰ।
ਹਾਂ, ਫਿਰ ਪ੍ਰਾਈਵੇਟ ਖਰੀਦੇ ਚਾਹੇ ਸਰਕਾਰੀ ਖਰੀਦੇ, ਉਹ ਐਮਐਸਪੀ ਤੇ ਖਰੀਦੂਗਾ।
ਉਹ ਐਮਐਸਪੀ ਤੇ ਜਾਣਾ।
ਬਾਕੀ ਜਿਹੜੇ ਕਰਜ਼ਿਆਂ ਵਾਲੇ ਆ, ਉਹਨਾਂ ਨੇ ਪੂੰਜੀਪਤੀਆਂ ਦੇ ਇੰਨੇ ਮਾਫ ਕਰਤੇ, ਕਿਸਾਨਾਂ ਦੇ ਵੀ ਕਰਨੇ ਚਾਹੀਦੇ।
ਰੇਕੀ ਨਹੀਂ ਨਾ ਦਿੰਦੇ, ਰੇਕੀ
ਪੰਦਰਾਂ ਲੱਖ ਕਰੋੜ ਰੁਪਇਆ ਪੂੰਜੀਪਤੀਆਂ ਦਾ ਮਾਫ ਕਰਿਆ ਸਰਕਾਰ ਨੇ।
ਚਾਲੀ ਪੰਜਾਹ ਬੰਦਿਆਂ ਦਾ ਨਾਲੇ।
ਸੌ ਬੰਦਾ ਹੋਊਗਾ ਚੱਲ ਕਾਰੋਬਾਰੀ ਕਿੰਨੇ ਕੋਲੇ ਸੌ ਹੋਣਾ ਏ, ਤੇ ਮਜ਼ਦੂਰਾਂ ਤੇ ਕਿਸਾਨਾਂ ਦਾ ਮਿਲਾ ਕੇ ਕਰਜ਼ਾ ਕਿੰਨਾ ਏ?
ਚੱਲ ਸੌ ਲਾ ਲਾ। ਹਾਂ, ਜਿਹੜੇ ਆਪਣੇ ਬੰਦੇ ਆ।
ਇੱਕੀ ਲੱਖ ਕਰੋੜ।
ਇੱਕੀ ਲੱਖ।
ਉਹਨਾਂ ਦਾ ਪੰਦਰਾਂ ਲੱਖ ਕਰੋੜ ਦੇਖ ਲੈ, ਕੁਛ ਕੁ ਬੰਦਿਆਂ ਦਾ ਮਾਫ ਕਰਿਆ ਸਰਕਾਰ ਨੇ। ਆਪਾਂ ਨੂੰ ਕਹਿੰਦੇ ਵੀ ਸਰਕਾਰ ਦੇਸ਼ ਕੰਗਾਲ ਹੋ ਜਾਊਗਾ ਜੇ ਕਿਸਾਨਾਂ ਦਾ ਮਜ਼ਦੂਰਾਂ ਦਾ ਕਰਤਾ ਮਾਫ। ਸਾਲਾ ਜੇ ਇੱਕੀ ਲੱਖ ਕਰੋੜ ਨਹੀਂ ਕਰਨਾ, ਉਹਨਾਂ ਜਿੰਨਾ ਹੀ ਕਰ ਦੋ ਜਿੰਨਾ ਪੂੰਜੀਪਤੀਆਂ ਦਾ ਕਰਿਆ, ਪੰਦਰਾਂ ਲੱਖ ਕਰੋੜੇ ਕਰ ਦੋ।
ਕੁਛ ਪਰਸੈਂਟੇ ਕਰ ਦਵੇ, ਪਰਸੈਂਟ ਦੇ ਹਿਸਾਬ ਨਾਲ ਹੀ ਕਰ ਦਵੇ।
ਹਾਂ,
ਕਿੰਨੇ ਲੋਕਾਂ ਦਾ ਹੋਣਾ ਵੀ ਦੇਖ, ਕਿੰਨੇ ਕਿਸਾਨਾਂ ਦਾ ਹੋ ਜਾਣਾ।
ਹਾਂ,
ਕਰਜ਼ਾ ਕਰਜ਼ਾਈ ਹੋਇਆ ਕਾ ਤੇ ਯਾਰ ਕਿਸਾਨ ਜੇ ਹੁਣ ਤੱਕ ਰੇਟ ਨਹੀਂ ਮਿਲੇ ਫਸਲਾਂ ਦੇ, ਕਰਜ਼ਾਈ
ਤਾਂ ਕਿਤੇ
ਤਾਂ ਹੀ ਹੋਇਆ।
ਤਾਂ ਹੀ ਹੋਇਆ।
ਹੋਇਆ
ਹਾਂਜੀ।
ਠੀਕ ਆ, ਜੇ ਸਵਾਮੀਨਾਥਨ ਦੀ ਰਿਪੋਰਟ ਦੇ ਉਹਦੇ ਹਿਸਾਬ ਨਾਲ ਸੀ ਟੂ ਫਿਫਟੀ ਵਾਲੇ ਉਹਦੇ ਨਾਲ ਆਪਾਂ ਨੂੰ ਰੇਟ ਦਿੰਦੇ, ਉਹਦੇ ਵਿੱਚ ਕੀ ਤਾਂ ਵੀ ਜਿੰਨੀ ਫਸਲ ਦੀ ਲਾਗਤ ਆ ਉਹਦਾ ਪੰਜਾਹ ਪਰਸੈਂਟ ਮੁਨਾਫਾ ਰੱਖ ਕੇ ਉਹਨਾਂ ਸਰਕਾਰ ਦਾ ਉਹ ਆਪਣਾ ਫਸਲ ਦਾ ਮੁੱਲ ਬਣਦਾ ਏ। ਠੀਕ ਆ, ਤੇ ਹੁਣ ਇਸ ਟਾਈਮ ਵੀ ਆਪਣਾ ਘੱਟੋ ਘੱਟ ਬਿਆਲੀ ਤਰਤਾਲੀ ਸੌ ਕਣਕ ਦਾ ਰੇਟ ਬਣਦਾ ਏ ਜੇ ਇਸ ਟਾਈਮ।
ਬਣਦਾ ਬਾਈ, ਉਹ ਹਿਸਾਬ ਨਾਲ ਬਣਦਾ।
ਹਾਂ, ਜੇ ਆਪਣੇ ਖਰਚੇ ਦੇ ਹਿਸਾਬ ਨਾਲ ਦੇਖੀ ਜਾਵੇ, ਸਵਾਮੀਨਾਥਨ ਰਿਪੋਰਟ ਦੇ ਹਿਸਾਬ ਨਾਲ ਦੇਖੀਏ ਜੇ, ਹਾਂ, ਜੇ ਚਾਰ ਹਜ਼ਾਰ ਮਿਲਦਾ ਹੁੰਦਾ ਇਸ ਟਾਈਮ ਹੈ, ਕਿਹਦੇ ਕਰਜ਼ਾ ਚੜ ਜਾਂਦਾ?
ਚਾਰ ਹਜ਼ਾਰ ਰੁਪਇਆ ਬਣਦਾ, ਚਾਰ ਹਜ਼ਾਰ ਇਕਤਾਲੀ ਸੌ ਰੁਪਇਆ ਬਣਦਾ।
ਕਰਜ਼ਾ ਲੈਣਾ ਹੀ ਤਾਂ ਕਿਸੇ ਨੇ।
ਹਾਂ,
ਦੁੱਗਣਾ ਹੋ ਗਿਆ ਸਿੱਧਾ ਯਾਰ।
ਹਾਂ, ਪੰਜਾਬ ਨੂੰ ਦੱਬਣੇ ਨੂੰ।
ਬਹੁਤ ਮਾੜੇ ਟਾਈਮ ਆਣੇ ਵਾਲਾ ਬਾਈ, ਨਿਕਲ ਜਾਓ, ਵਧੀਆ ਰਹੋਗੇ।
ਤੇ ਬਾਕੀ ਸਾਥ ਦਿਓ, ਕੋਈ ਜਥੇਬੰਦੀਆਂ ਜਿਹੜੀ ਨਹੀਂ ਵੀ ਰਲਦੀ, ਆਪਣੇ ਤੌਰ ਤੇ ਨਿਕਲੋ ਸਾਰੇ ਘਰਾਂ ਚੋਂ।
ਯਾਰ ਤੁਸੀਂ ਜਥੇ ਯਾਰ ਜਥੇਬੰਦੀਆਂ ਦੇ ਤੁਸੀਂ ਕਿਆ ਲੈਣਾ, ਤੁਸੀਂ ਮੇਨ ਦੇਖੋ ਤੁਹਾਨੂੰ ਵੀ ਮੰਗਾਂ ਕਿਆ ਏ ਮੋਰਚੇ ਦੀਆਂ।
ਹਾਂ
ਠੀਕ ਆ, ਬਾਕੀ ਅੱਧੇ ਕਹੀ ਯਾਰ ਸੰਯੁਕਤ ਮੋਰਚਾ ਨਹੀਂ ਤੁਰਿਆ, ਇਹ ਨਹੀਂ ਤੁਰਿਆ।
ਹਾਂ,
ਮੋਰਚਾ ਕਿਸੇ ਦੇ ਬਾਈ ਪਿਓ ਦਾ ਨਹੀਂ ਤਾਂ ਜਿਹੜਾ ਸੰਯੁਕਤ ਕਿਸਾਨ ਮੋਰਚਾ ਦਾ, ਉਹਦੇ ਜਥੇਬੰਦੀਆਂ ਦੀਆਂ, ਜੇ ਜਥੇਬੰਦੀਆਂ ਵੀ ਲੋਕਾਂ ਨਾਲ ਇਹ ਤੀਆਂ
ਉਹ ਵੀ ਕਿਸਾਨਾਂ ਦਾ
ਹਾਂ, ਦੁਨੀਆ ਨਾਲ ਹੀ ਆ ਸਾਰਾ ਕੁਛ।
ਹੈ। ਮੋਰਚਾ ਕਦੇ ਜਿਹੜਾ, ਹਾਂ, ਜਿਹੜਾ ਉਹ ਮੋਰਚਾ ਦਾ ਨਾ, ਉਹ ਕਿਸੇ ਦੇ ਬਾਪ ਦਾ ਨਹੀਂ ਦਾ, ਨਾ ਕਿਸੇ ਦੇ ਜਥੇਬੰਦੀ ਵਾਲੇ ਦਾ, ਨਾ ਕਿਸੇ ਦਾ, ਉਹ ਆਪਣੇ ਲੋਕਾਂ ਦਾ ਹੀ ਦਾ, ਸਾਰਿਆਂ ਦਾ। ਠੀਕ ਆ, ਲੋਕਾਂ ਨਾਲੇ ਮੋਰਚੇ ਹੁੰਦੇ ਆ ਹੈ। ਉਹ ਮੋਰਚਾ ਸਾਰਾ ਉਰੀ ਆ ਗਿਆ।
ਉਹੀ ਮੋਰਚਾ ਸਾਰਾ ਆ ਗਿਆ।
ਹਾਂ, ਉਹੀ ਜਥੇਬੰਦੀਆਂ ਵਾਲੇ ਜਿਹੜੇ ਨਹੀਂ ਵੀ ਆਈਆਂ ਨਾ ਜਥੇਬੰਦੀਆਂ, ਉਹਨਾਂ ਦੇ ਸਾਰੇ ਬੰਦੇ ਉਰੇ ਪਹੁੰਚੇ ਵੇ ਆ।
ਕਹਿੰਦਾ ਭਾ ਵੀ
ਹਾਂ, ਤੁਹਾਨੂੰ
ਛੱਡ ਕੇ ਆ ਗਿਆ ਅਗਲਾ ਯਾਰ।
ਅਸੀਂ ਕਿਆ ਲੈਣਾ ਜੇ।
ਜਥੇਬੰਦੀਆਂ ਨੇ ਕੁਝ ਨਹੀਂ ਦੇਣਾ, ਤੁਹਾਨੂੰ ਜੇ ਦੇਣਾ ਏ ਤਾਂ ਕਾਨੂੰਨ ਜੇ ਕੋਈ ਹੱਲ ਹੋ ਜਾਊਗਾ
ਹਾਂ,
ਹਾਂ,
ਤਾਂ ਤੁਹਾਡਾ ਕੋਈ ਫਾਇਦਾ ਹੋ ਜਾਊਗਾ।
ਕਿਉਂਕਿ ਫਸਲ ਤੋਂ ਤੁਹਾਡੀ ਆ, ਐਵੇਂ ਤੁਹਾਨੂੰ ਮਿਲਣੀ ਆ, ਉੱਠੋ ਨਿਕਲੋ।
ਹਾਂ, ਜੇ ਆਪਾਂ ਘਰਾਂ ਬੈਠ ਕੇ ਸੋਚੀ ਸੋਚੀ ਜਾਣਾ ਵੀ ਸਰਕਾਰ ਐਦਾਂ ਏ, ਸਰਕਾਰ ਐਦਾਂ, ਹਾਂ,
ਵੀ ਅਸੀਂ ਤਾਂ ਉਹਦੇ ਨਾਲ ਰਲੇ ਵੇ ਆ, ਉਹਦੇ ਨਾਲ ਰਲੇ ਵੇ, ਪਾਰਟੀ ਬਾਜੀ ਯਾਰ ਬਾਈ ਮੇਨ ਛੱਡ ਕੇ ਉਰੇ ਆ ਜਾਓ।
ਵੱਧ ਤੇ ਵੱਧ ਬਾਈ ਪਹੁੰਚੋ, ਵੱਧ ਤੇ ਵੱਧ ਪਹੁੰਚੋ।
ਹਾਂ
ਨਾ ਕੋਈ ਸਰਕਾਰਾਂ ਨੇ ਦੇਣਾ, ਇਹੀ ਆ, ਇਹੀ ਸਰਕਾਰਾਂ ਪਹਿਲਾਂ ਇਹ ਕਿਆ ਕਹਿੰਦੇ ਤੇ ਸਰਕਾਰ ਬਣਨੇ ਪਹਿਲਾਂ ਬਾਈ ਫਸਲਾਂ ਤੇ ਅਸੀਂ ਐਮਐਸਪੀ ਦਵਾਂਗੇ, ਦੇ ਦੇਵੇ ਹੁਣ
ਆਪਾਂ ਵੀ ਬਾਈ ਪਹੁੰਚੇ ਹੋਏ ਆ ਹੁਣ।
ਹਾਂ, ਦੇ ਦੇਵੇ।
ਆਪ ਕਹਿੰਦਾ ਪਹਿਲਾਂ
ਹੈ। ਆਪ ਦੇਖ ਲੈ, ਆਹ ਦੇਖ ਲੈ, ਆਪਣੇ ਪੰਜਾਬ 'ਚ ਵੀ ਨੈੱਟ ਬੰਦ ਕਰਤੇ।
ਹਾਂ,
ਭਗਵੰਤ ਮਾਨ ਕਹਿੰਦਾ ਕਹਿੰਦਾ ਮੈਂ ਦਊਂਗਾ ਆਪਣਾ
ਤੇ ਨਹੀਂ
ਹਾਂ ਹਾਂ, ਕਹਿੰਦਾ ਤਾਂ।
ਆਪ ਰਾਜ ਤੇ, ਹੁਣ ਤਾਂ ਤੇਰੇ ਕੋਲ ਰਾਜ
ਨੈਟ
ਪੰਜ
ਹੈਗਾ।
ਦਾ ਨੈਟ ਜਿਹੜੀਆਂ ਦੂਈਆਂ ਮਸ਼ੀਨਾਂ ਆਉਂਦੀਆਂ ਸੀਗੀਆਂ ਉਹ
ਮਿੰਟ ਐਂ ਕਿਹਾ ਤਾਂ ਪੰਜ ਮਿੰਟ ਚ,
ਗਗਨ ਅਨਮੋਲ ਮਾਨ ਨੇ
ਵੀ ਗੱਲ ਜਾ ਉਹ ਕਰਤੀ।
ਉਹਦਾ ਬਸ।
ਪੰਜ ਮਿੰਟ ਚ ਕਹਿੰਦੀ ਐਮ ਐਸ।
ਕਹਿੰਦੀ ਸਾਡੀ ਸਰਕਾਰ ਲਿਆਓ ਪੰਜ।
ਫਿਰ ਅੱਜ ਆਪਾਂ ਜਾ ਕੇ ਆਏ ਆ, ਗੱਗੇ ਵੀਰੇ ਵਾਲੀ ਗੱਡੀ ਲੈ ਕੇ ਗਏ ਤੇ ਹੱਛ ਵੀਰ, ਮੈਂ, ਜੱਗਾ ਤੇ ਅਮਨ ਵੀਰ, ਲਾਪਰੀ ਤੇ ਗਿਆ ਦਾ ਇੱਕ ਮੁੰਡਾ ਹੋਰ ਦਾ ਪਿੰਡ ਦਾ ਕਾਕੂ ਵੀਰ, ਅਸੀਂ ਜਾ ਕੇ ਆਏ ਆ। ਫਿਰ ਬਾਕੀ ਹੁਣ ਦੇਖਦੇ ਆ ਤੇ ਵੀ ਜੇ ਲੋਟ ਲੱਗਦਾ ਤਾਂ ਫਿਰ ਐਤਵਾਰ ਨੂੰ ਆਪਾਂ ਉੱਥੇ ਟਰਾਲੀ ਉਹਤੇ ਬਾਅਦ ਆਪਾਂ ਲੈ ਜਾਂਗੇ ਪੂਰੀ, ਨਹੀਂ ਫਿਰ ਗਾਹਾਂ ਜਾਣਾ ਪੈ ਗਿਆ ਤਾਂ ਗਾਹਾਂ। ਤੇ ਬਾਕੀ ਹੁਣ ਬਾਈ ਮੀਟਿੰਗਾਂ ਚੱਲਦੀਆਂ ਜਥੇਬੰਦੀਆਂ ਦੀਆਂ, ਤੇ ਬਾਕੀ ਜਿਵੇਂ ਵੀ ਉਹ ਐਲਾਨ ਕਰਨਗੇ ਆਪਾਂ ਉਸ ਹਿਸਾਬ ਨਾਲ ਫਿਰ ਦੇਖ ਲਾਂਗੇ, ਐਡਜਸਟ ਕਰ ਲੂੰਗੇ।
ਬਾਕੀ ਹੁਣ ਤੁਹਾਨੂੰ ਕਲਿੱਪਾਂ ਦਿਖਾ ਦਿੰਦਾ ਮੈਂ ਉੱਥੇ ਦੀਆਂ। ਅੱਜ ਦੇ ਆਪਾਂ ਨੇ ਕਲਿੱਪਾਂ ਥੋੜ੍ਹੀ ਥੋੜ੍ਹੀਆਂ ਹੀ ਬਣਾਈਆਂ ਵੀਆਂ, ਉਹ ਤੁਹਾਨੂੰ ਦਿਖਾ ਦਿੰਦੇ ਅੱਜ। ਚਲੋ ਬਾਕੀ ਤੁਸੀਂ ਦੇਖ ਲਓ ਕਲਿੱਪਾਂ, ਉੱਥੇ ਦਾ ਮਾਹੌਲ ਹੈ ਨਾ ਵੀ ਕਿਵੇਂ ਦਾ ਮਾਹੌਲ ਆ ਹੁਣ। ਤੇ ਇਕੱਠ ਬਾਈ ਬਹੁਤ ਜ਼ਿਆਦਾ ਹੀ ਤਾ, ਇਕੱਠ ਤਾਂ ਵੀ ਦਿੱਲੀ ਵਾਲਾ ਹੀ ਕੰਮ ਹੋਇਆ ਪਤਾ, ਛੇ ਸੱਤ ਕਿਲੋਮੀਟਰ ਦਾ ਇਕੱਠ ਹੈਗਾ ਏ ਉੱਥੇ। ਬਾਕੀ ਇਕੱਠ ਵਧੀ ਵੀ ਜਾ ਰਿਹਾ, ਟਰਾਲੀਆਂ ਬਹੁਤ ਲੱਗੀਆਂ ਵੀਆਂ ਏ, ਪੱਕੇ ਤੰਬੂ ਵੀ ਲੱਗਣ ਲੱਗ ਗਏ ਉੱਥੇ ਐਂ ਤਾਂ। ਬਾਕੀ ਹੁਣ ਦੇਖਦੇ ਹਾਂ ਜਿਵੇਂ ਵੀ ਹੋਇਆ, ਆਪਣਾ ਜਾਵਾਂਗੇ ਆਪਾਂ ਵੀ। ਤੇ ਚਲੋ ਬਾਕੀ ਠੀਕ ਹੈ ਜੀ, ਅੱਜ ਦਾ ਬਲੌਗ ਇੰਨਾ ਕੁ ਆ, ਮਿਲਦੇ ਕਿਸੇ ਹੋਰ ਬਲੌਗ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।